ਲੈ ਵੀ ਦੋਸਤੋ, ਆਪਾਂ ਪੱਠੇ ਪਾਤੇ, ਸੁਬਾਹ ਦੇ ਪੰਜ ਵਜੇ ਹੋਏ ਆ। ਸੇਵਾਦਾਰ ਚਾਹ ਪੀ ਰਹੇ ਆ। ਸੇਵਾਦਾਰ ਬਲੈਤੀ ਸਿੰਘ ਰੌਂਤਾ। ਆਹ ਮੁੰਡਾ ਦੀਨੇ ਤੋਂ, ਇਹਦਾ ਨਾਂ ਨਹੀਂ ਪਤਾ। ਆਹ ਅੱਜ ਨਵਾਂ ਆਇਆ ਸੀ, ਇਹਨੂੰ ਜੈਕ ਕਹਿੰਦੇ ਆ ਦੀਨੇ ਵਾਲਾ। ਆ ਬੰਟੀ, ਇਹਦੇ ਕੋਲ ਆਈਫੋਨ ਆ, ਇਹਦੇ ਫੋਨ ਨਾਲ ਵੀਡੀਓ ਬਣਾਈ ਦੀ ਆ। ਤੇ ਇੱਧਰ ਨਿੰਮਾ, ਨਿੰਮਾ ਚਾਹ ਵਾਲਾ, ਚਾਹ ਨੂੰ ਬੜਾ ਮੰਨਦਾ ਇਹ। ਆ ਗੁਰਪ੍ਰੀਤ ਸਿੰਘ ਦੀਨੇ ਵਾਲਾ, ਇਹਦੇ ਕੋਲੇ ਹਾਥੀ ਆ, ਕਿਰਾਏ 'ਤੇ ਲਿਆਂਦਾ ਇਹ। ਆ ਇਹਦਾ ਬੱਚਾ, ਇਹ ਵੀ ਪਹਿਲੇ ਦਿਨ ਆਇਆ, ਕਹਿੰਦਾ ਡੈਡੀ ਨਾਲ ਜਾਣਾ ਮੈਂ, ਪੱਠੇ ਪਵਾਊਂਗਾ ਕਹਿੰਦਾ ਮੈਂ। ਆਹ ਗੋਰਾ ਰੌਂਤੇ ਵਾਲਾ, ਇਹ ਗੱਡੀਆਂ ਦਾ ਕੰਮ ਕਰਦਾ ਬਈ, ਇਹ ਗੱਡੀਆਂ ਠੀਕ ਕਰਦਾ ਨਿਹਾਲ ਸਿੰਘ ਵਾਲੇ। ਜੈਲਾ ਬੈਠਾ ਇਹਦੇ ਟੋਪੀ ਲਈ। ਮੈਨੂੰ ਤੁਸੀਂ ਜਾਣਦੇ ਆ ਸੇਵਕ ਨੂੰ। ਤੇ ਹੁਣ ਅਸੀਂ ਚਾਹ ਪੀ ਕੇ ਚੱਲੇ ਆ। ਆਹ ਹੰਮੂ ਆ ਗਿਆ, ਹੰਮੂ ਬਲੌਗਰ ਕਹਿੰਦੇ ਇਹਨੂੰ। ਤੇ ਗਊਸ਼ਾਲਾ, ਉਹ ਸਾਹਮਣੇ ਮੰਦਿਰ ਆ, ਇੱਧਰ ਸਾਡੇ ਮੋ।